ਹਾਂਜੀ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਕਿਵੇਂ, ਠੀਕ ਠਾਕ ਹੋ? ਪਰਮਾਤਮਾ ਸਾਰਿਆਂ ਨੂੰ ਠੀਕ ਠਾਕ ਰੱਖੇ। ਤੇ ਯੋਗਾ ਤੇ ਗਏ ਸੀ, ਯੋਗਾ ਤੇ ਟਾਈਮ ਹੀ ਨਹੀਂ ਲੱਗਦਾ, ਘੰਟਾ ਇੱਕ ਮਸਾਂ ਉਹ ਵੀ ਲਵਾਉਂਦੀ ਹੈ ਮੈਡਮ, ਤੇ ਬਸ ਉਹ ਤਾਂ ਐਂ ਹੁੰਦਾ ਵੀ ਫਟਾਫਟ ਲਾ ਲਈਏ ਘੰਟਾ। ਤੇ ਜਿੰਮੂ ਦੇਖ ਲਓ ਪਿਆ, ਏਸੀ ਨਾ ਹੁਣ ਚੱਲਦਾ, ਏਸੀ ਬੰਦ ਹੈ, ਜਦੋਂ ਦੀ ਮੈਂ ਆਈ ਬੰਦ ਹੀ ਪਿਆ ਸੀ ਏਸੀ। ਤੇ ਵਿਚਾਰੇ ਨੂੰ ਗਰਮੀ ਲੱਗਦੀ ਹੈ। ਜਿੰਮੂ, ਗਰਮੀ ਲੱਗਦੀ ਪੁੱਤ? ਤੇ ਬਸ ਹੁਣ ਦਾਲ ਬਣਾਈ, ਦਾਲ ਬਣਾਈ ਛੋਲਿਆਂ ਦੀ, ਉਹਨੂੰ ਇੰਨਾ ਟਾਈਮ ਲੱਗਦਾ, ਹੁਣ ਵਿੱਚ ਕੱਦੂ ਪਾਇਆ ਹੋਇਆ, ਟਾਈਮ ਬਹੁਤ ਲੱਗਦਾ। ਮੌਸਮ ਬਹੁਤ ਅੱਜ ਤਾਂ ਗਰਮੀ, ਦਸ ਤਰੀਕ ਦੀ ਸਮਝ ਲਓ ਗਰਮੀ ਗਰਮੀ ਹੈ ਬਹੁਤ ਜ਼ਿਆਦਾ। ਦੇਖੋ, ਪੱਤਾ ਨਹੀਂ ਹਿਲਦਾ। ਅੱਗੇ ਤਾਂ ਮਾੜਾ ਮੋਟਾ ਹਿਲਦਾ ਸੀ, ਹੁਣ ਤਾਂ ਜਮਾਂ ਹੀ ਨਹੀਂ, ਪੱਤਾ ਨਹੀਂ ਹਿਲਦਾ। ਇੱਕ ਨਾ ਸਾਡੇ ਕੋੜ ਕਰਲੇ ਦੋ ਬੜੇ ਫਿਰਦੇ, ਪਹਿਲਾਂ ਤਾਂ ਛੋਟੇ ਛੋਟੇ ਜਿਹੇ ਸੀ, ਹੁਣ ਉਹ ਰੰਗ ਬਰੰਗੇ ਜਿਹੇ ਹੋਏ ਪਏ ਆ। ਇੱਕ ਤਾਂ ਕਾਲੀ ਜਿਹੀ, ਉਹਦੇ ਵਾਹਵਾ ਵੱਡੀ ਧਾਰੀ ਜਿਹੀ, ਉਹ ਤਾਂ ਇੰਨਾ ਉੱਤੇ ਤੋਂ ਚੜਦਾ ਮਨ ਦੇਖ ਕੇ, ਬਾਹਲੀ ਭੈੜੀ ਸ਼ਕਲ ਜਿਹੀ ਉਹਦੀ, ਤੇ ਡਰ ਵੀ ਲੱਗਦਾ ਇਹਨਾਂ ਤੋਂ। ਹੁਣ ਤਾਂ ਭੱਜ ਜਾਂਦੇ ਉਹ ਦੇਖ ਕੇ, ਪਰ ਫਿਰ ਵੀ ਭੁੱਖ ਬਹੁਤ ਲੱਗੀ ਪਈ ਅੱਜ ਤਾਂ, ਪਤਾ ਨਹੀਂ ਕਿਉਂ। ਛੋਲੇ ਧਰੇ ਸੀ, ਸੀਟੀਆਂ ਬਥੇਰੀਆਂ ਮਰਾਤੀਆਂ, ਪਰ ਫਿਰ ਵੀ ਹੁਣ ਮੈਂ ਥੋੜ੍ਹਾ ਟਾਈਮ ਮੈਂ ਖੁੱਲ੍ਹੇ ਰੱਖ ਕੇ ਬਣਾ ਲੈਂਦੀ ਹਾਂ। ਜਿੰਮੋ, ਜਿੰਮੋ, ਚੱਲ ਚੱਲ ਏਸੀ ਚਲਾ ਕੇ ਦੇਵਾਂ। ਸਾਲੇ ਤਾਂ ਸਰ ਦਿੰਦਾ ਏਸੀ ਭਲਦਾ, ਬਿੱਲ ਕੌਣ ਇੰਨਾ ਭਰੂਗਾ? ਆ ਜਾ, ਬਿੱਲ ਬਹੁਤ ਆ ਜਾਂਦਾ। ਐਂ ਵੀ ਜੇ ਛੇ ਸੌ ਯੂਨਿਟ ਤੋਂ ਵੱਧ ਮੱਚ ਜੇ ਤੇ ਫਿਰ ਸਾਰਾ ਹੀ ਬਿੱਲ ਦੇਣਾ ਪੈਂਦਾ ਵਾ। ਐਂ ਥੋੜ੍ਹੀ ਵੀ ਛੇ ਸੌ ਤੋਂ ਜਿਹੜੀ ਉੱਪਰ ਆ ਬਸ ਉਹੀ ਬਿੱਲ ਆ, ਸਾਰਾ ਹੀ ਦੇਣਾ ਪੈਂਦਾ। ਜਿਮੋ, ਉਰੇ ਆ। ਆ ਦੇਖੋ, ਜੇ ਇਹਨੂੰ ਕਹਿ ਦੇ ਨਾ ਉਰੇ ਆ ਗੱਲ ਸੁਣ, ਤੇ ਫਿਰ ਇੱਕਦਮ ਲੇਟ ਜਾਂਦਾ। ਉਰੇ ਆ ਜਿਮੂ, ਗੱਲ ਸੁਣ, ਉੱਥੇ ਮਾਊ ਆ ਬਾਹਰ, ਮਾਊ ਕਿੱਥੇ ਆ? ਚੱਲ ਮਾਊ ਦੱਸ ਦੇ ਕਿੱਥੇ ਆ, ਮਾਊ ਕਿੱਥੇ ਆ, ਮਾਊ ਕਿੱਥੇ ਆ? ਮਾਊ ਉੱਪਰ ਹੈ, ਮਾਊ ਕਿੱਥੇ ਆ? ਉੱਪਰ ਛੱਤ ਲਈ ਦੇਖਣ ਲੱਗ ਜਾਂਦੀ ਹੈ। ਮਾਊ ਕਿੱਥੇ ਆ? ਛਿਪਕਲੀ ਨੂੰ। ਜਿਮੂ ਓਏ ਜਿਮੂ, ਡੈਡੀ ਕਿੱਥੇ ਆ? ਡੈਡੀ ਆ ਗਏ, ਆ ਡੈਡੀ ਆ ਗਏ। ਮਾਊ ਕਿੱਥੇ ਆ? ਕਿੱਥੇ ਮਾਊ? ਘੁੰਮੀ ਕਰਨ ਚੱਲ ਗਏ? ਚਲੋ ਘੁੰਮੀ ਕਰਨ ਚੱਲ ਗਏ। ਚਲੋ ਮਾਊ ਦੱਸ ਕਿੱਥੇ ਮਾਊ? ਉਹ ਆ ਗਿਆ ਮਾਊ ਓਏ। ਕੀ ਹੋ ਗਿਆ? ਕਿੱਥੇ ਮਾਊ? ਉਹ ਸੀ। ਹੁਣ ਮੈਂ ਏਸੀ ਚਲਾਤਾ ਇਹਨੂੰ, ਹੁਣ ਇਹ ਨਾ ਬਾਹਰ ਖੁੱਲ੍ਹ ਕੇ ਬਹਿ ਜਾਣਾ। ਐਂ ਥੋੜ੍ਹੀ ਇਹਨੇ ਦੇਖਣਾ ਵੀ ਮੈਂ ਏਸੀ ਚੱਲਦਾ, ਇਹਨੇ ਬਾਹਰ ਖੁੱਲ੍ਹ ਕੇ ਬਹਿ ਜਾਣਾ, ਕਿਉਂਕਿ ਇਹ ਬਾਹਰ ਵੀ ਅੰਦਰ ਵੀ ਏਸੀ ਦੀ ਵੀ ਇਹਨੂੰ ਹਵਾ ਚਾਹੀਦੀ ਤੇ ਇਹਨੂੰ ਅਸੀਂ ਵੀ ਬਾਹਰ, ਮੈਂ ਵੀ ਚਾਹੀਦੀ ਹਾਂ। ਮੈਂ ਦਰਵਾਜ਼ਾ ਬੰਦ ਕਰਿਆ ਕਰਤਾ ਨਾ, ਇਹਨੇ ਖੋਲ੍ਹਣਾ ਉਹਦੀ ਫਿਰ ਦੇਖ, ਐਂ ਖੋਲ੍ਹ ਲੈਂਦੀ ਹੈ। ਬੈਠ ਜਾ, ਠੰਡਾ ਨਹੀਂ ਹੁੰਦਾ ਕਮਰਾ।
ਖੋਲ ਕੇ ਡੈਡੀ ਆ ਗਏ, ਡੈਡੀ ਆ ਗਏ, ਡੈਡੀ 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 ਆ ਗਏ। ਮੈਂ ਕਹਿੰਦਾ ਡੈਡੀ ਆ ਗਏ। ਹੋ ਗਈ ਭੱਜੀ, ਨਾਲ ਨਾਲ ਭੱਜ ਗਈ, ਹੋ ਗਈ। ਹੁਣ ਦਰਵਾਜ਼ਾ ਖੋਲੂਗੀ ਆਪਣੇ ਆਪ ਹੀ, ਦਰਵਾਜ਼ਾ ਖੋਲ੍ਹ ਲੈਣਾ। ਉਰੇ ਆ ਜਾ, ਇੱਧਰ ਆ ਜਾ। ਭੱਜੀ ਗਈ। ਜਿਮੋ ਕਿਵੇਂ ਬੈਠਾ, ਕਿਵੇਂ ਬੈਠਾ? ਦਰਵਾਜ਼ਾ ਖੋਲੀ ਹੈ। ਹੋਰ ਕੰਮ ਨਹੀਂ ਤੂੰ? ਤਾਂ ਗਰਮੀ ਨੇ ਵੱਟ ਕੱਢੇ ਪਏ ਆ। ਅਜੇ ਤੱਕ ਨਹੀਂ ਕੋਈ ਜਮੀ ਹਵਾ ਵੀ ਨਹੀਂ ਪੂਰਾ ਚੱਲਦੀ। ਅੱਗੇ ਤਾਂ ਹਵਾ ਚੱਲਦੀ ਹੁੰਦੀ ਨਾ, ਲੋ ਲੂ ਚੱਲਦੀ ਹੈ, ਚੱਲ ਲੱਗਦੀ ਹੈ। ਅੱਜ ਤਾਂ ਜਮਾਂ ਹੀ ਬੁਰਾ ਹਾਲ ਹੈ। ਕੀ ਕਰਦਾ? ਜੰਜੀ ਮੈਂ ਵੜਦਾ। ਕਿੱਥੇ ਜਾਣਾ? ਦੇਖੋ ਦੇਖੋ ਲੜਾਈਆਂ, ਮੈਂ ਮਾਰੂ ਤੇਰੇ। ਚੱਲ ਪਰੇ। ਹਾਏ, ਇਹ ਪੈਰ ਤੇ ਮਾਰਿਆ। ਇਹ ਮਾਰਦਾ ਬਹੁਤ ਭੈੜਾ ਹੈ। ਕੀ ਲੈਣਾ? ਪਾਣੀ ਲੈਣਾ? ਪਾਣੀ ਪੀਣਾ? ਪਾਣੀ ਦੇ ਦੇ। ਦੇਖੀ ਦੇਖੀ ਲੜਾਈ ਨਹੀਂ। ਆ ਦੇਖੀ ਦੇਖੀ ਲੜਾਈ ਨਹੀਂ। ਥੱਪੜ ਥੱਪੜ ਤੋਂ ਥੱਪੜ ਪਊਗਾ। ਹਾਏ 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 ਹਾਏ, ਲੜਾਕਾ, ਬਹੁਤ ਲੜਾਕੀ ਹੈ। ਏਸੀ ਚੱਲੀ ਜਾਂਦਾ ਹੈ। ਇੱਥੇ ਬੈਠ ਜਾ, ਚੱਲ ਬੈਠ ਇੱਥੇ। ਕਿੱਥੇ ਜਾਣਾ ਤੂੰ? ਘੁੰਮੀ ਕਰਨ ਜਾਣਾ? ਘੁੰਮ ਕੇ ਜਾਣਾ? ਬੈਠ ਜਾ ਇੱਥੇ। ਦੇਖ, ਆਈ ਲੱਤ ਤੇ ਦੰਦੀ ਵੱਢਦਾ। ਕਿਉਂ ਵੀ ਕਿਉਂ ਚਪੇੜ ਚੱਕਦੀ? ਬਹੁਤ ਗੁੱਸਾ ਹੈ ਇਹਦੇ 'ਚ।
ਮਾਊ ਕਿੱਥੇ? ਮਾਊ, ਮਾਊ ਦੱਸੀ ਕਿੱਥੇ ਆ? ਉਹ ਸੀ ਮਾਊ। ਕਿੱਥੇ ਮਾਊ? ਮਾਊ ਕਿੱਥੇ ਆ? ਕਿੱਥੇ ਮਾਊ? ਇੱਥੇ। ਕਿੱਥੇ ਮਾਊ? ਉਹਦੇ ਛਿਪਕਲੀ ਨੂੰ ਕਹਿੰਦੀ ਹੁੰਦੀ। ਕਿੱਥੇ ਮਾਊ? ਛਿਪਕਲੀ ਕਿੱਥੇ? ਛਿਪਕਲੀ, ਛਿਪਕਲੀ ਕਿੱਥੇ ਆ? ਉੱਪਰ ਮਾਊ ਆ, ਛਿਪਕਲੀ ਇਹ ਇੱਥੇ ਦੰਦੀ ਵੱਢੂਗੀ ਬੁੱਗੇ ਤੇ, ਇਹ ਇੱਥੇ ਵੱਜੀ ਛੋਣੇ ਛੋਣੇ ਤੇ ਮੂੰਹ 'ਚ ਵੜ ਜੂ, ਮੂੰਹ ਬੰਦ ਕਰ ਲਾ। ਹਾਂ ਹਾਂ, ਕੀ ਲੈਣਾ? ਪਾਣੀ ਲੈਣਾ? ਪਾਣੀ ਮੰਗਦੀ, ਮੈਨੂੰ ਪਤਾ, ਜਾਂ ਦੁੱਧ ਮੰਗਦੀ ਹੈ। ਮੈਂ ਦੁੱਧ ਬਾਹਰ ਉਹਨੂੰ ਪਾ ਕੇ ਆਈ ਹਾਂ ਨਾ ਇਹਨੂੰ, ਐਵੇਂ ਮੈਨੂੰ ਵੀ ਦੇ। ਹੁਣ ਦੁੱਧ ਪੀਣਾ? ਦੁੱਧ ਪੀਣਾ? ਆਏ ਆ ਜੀ।